ਦੇਖੋ, ਪਹਿਲੀ ਗੱਲ ਤਾਂ ਜਿਹੜੀ ਅੱਜ ਦੀ ਮੀਟਿੰਗ ਹੈ, ਇਹ ਡੱਲੇਵਾਲ ਸਾਹਿਬ ਨੇ ਬੜੀ ਤਪੱਸਿਆ ਕੀਤੀ ਹੈ। ਅੱਜ 81 ਦਿਨ ਹੋ ਗਏ ਨੇ ਮਰਨ ਵਰਤ ਤੇ ਬੈਠੇ। ਇੰਨੀ ਤਪੱਸਿਆ ਦੇ ਬਾਅਦ ਜਿਹੜਾ ਵਿੱਚ ਗੈਪ ਰਿਹਾ, ਚਾਰ ਗੇੜ ਦੀਆਂ ਪਹਿਲਾਂ ਮੀਟਿੰਗਾਂ ਮਿਲੀਆਂ, ਤਾਂ ਅੱਜ ਪੰਜਵੇਂ ਗੇੜ ਦੀ ਮੀਟਿੰਗ ਹੈ। ਇਕੱਲੇ ਸਾਨੂੰ ਨਹੀਂ, ਅੱਜ ਪੂਰੇ ਭਾਰਤ ਦੇ ਕਿਸਾਨਾਂ ਨੂੰ ਇਸ ਮੀਟਿੰਗ ਦੀ ਪੂਰੀਆਂ ਨਜ਼ਰਾਂ ਬਣਾਈਆਂ ਹੋਈਆਂ ਨੇ ਕਿ ਕੀ ਬਣਦਾ। ਤਾਂ ਮੈਨੂੰ ਲੱਗਦਾ ਵੀ ਖਾਸ ਕਰਕੇ ਅਸੀਂ ਜਿਹੜੀ ਇੰਨੀ ਤਕਲੀਫ ਦੇ ਵਿੱਚ 81 ਦਿਨਾਂ ਦੇ ਬਾਵਜੂਦ ਡੱਲੇਵਾਲ ਸਾਹਿਬ ਨੇ ਮੀਟਿੰਗ ਦੇ ਵਿੱਚ ਜਾਣ ਦਾ ਪ੍ਰਣ ਕੀਤਾ ਵੀ ਮੈਂ ਹਰ ਹਾਲਤ ਜਾਊਂਗਾ। ਹਮੇਸ਼ਾ ਇਹ ਸਵਾਲ ਉੱਠਦਾ ਹੁੰਦਾ ਕਿਸਾਨ ਆਗੂਆਂ ਤੇ ਬਈ ਇਹ ਲੜ ਤਾਂ ਰਹਿੰਦੇ ਨੇ, ਸੜਕਾਂ ਰੋਕ ਲੈਂਦੇ ਨੇ, ਪਰ ਜਦੋਂ ਟੇਬਲ ਤੇ ਜਾਣਾ ਹੁੰਦਾ ਆਪਦਾ ਪੱਖ ਨਹੀਂ ਰੱਖਦੇ। ਤਾਂ ਉਹ ਸਾਰੀਆਂ ਸਥਿਤੀਆਂ ਨੂੰ ਦੇਖਦੇ ਭਾਫਦੇ ਹੋਏ ਡੱਲੇਵਾਲ ਸਾਹਿਬ ਅੱਜ ਜਿਹੜੇ ਹਾਲਾਤਾਂ ਦੇ ਵਿੱਚ ਆਏ ਆ, ਲਗਭਗ 4 ਘੰਟੇ ਹੋ ਗਏ ਅਸੀਂ ਖਨੌਰੀ ਤੋਂ ਤੁਰਿਆਂ ਨੂੰ, 4 4.5 ਘੰਟਿਆਂ ਦੇ ਵਿੱਚ ਪੱਖ ਪੂਰਾ ਜ਼ੋਰ ਨਾਲ ਜਿਹੜੇ ਪੂਰੇ ਕਿਸਾਨਾਂ ਦਾ, ਦੇਸ਼ ਦੇ ਕਿਸਾਨਾਂ ਦਾ।
ਇੱਕ ਉਹਨਾਂ ਦੀ ਪੋਤਰੀ
ਉਹ ਉਹਨਾਂ ਦੀ ਪੋਤਰੀ ਸੀਗੀ, ਭੈਣ ਦੀ ਪੋਤਰੀ, ਤਾਂ ਉਹ ਬੜੀ ਹੋਣਹਾਰ ਬੱਚੀ ਸੀਗੀ, ਪੜ੍ਹਾਈ ਕਰ ਰਹੀ ਸੀ। ਅਚਾਨਕ ਉਹਨਾਂ ਦੇ ਜਿਹੜੇ ਗੁਰਦਿਆਂ ਦੇ ਵਿੱਚੋਂ ਨੁਕਸ ਹੋਣ ਕਰਕੇ ਅੱਜ ਉਹਦੀ, ਵੇਖੋ, ਮੈਨੂੰ ਲੱਗਦਾ ਵੀ ਅੱਜ ਜਿਹੜੇ ਉਸ ਪਰਿਵਾਰ ਨੂੰ ਸੰਸਕਾਰ ਤੇ ਵੀ ਨਹੀਂ ਡੱਲੇਵਾਲ ਸਾਹਿਬ ਜਾ ਸਕੇ। ਪੂਰੇ ਦੇਸ਼ ਦਾ ਖਿਆਲ। ਅੱਜ ਮੈਨੂੰ ਲੱਗਦਾ ਦੂਜੀ ਘਟਨਾ ਹੈ, ਜਦੋਂ ਅਸੀਂ ਇਹ ਮੋਰਚਾ ਸ਼ੁਰੂ ਕੀਤਾ ਸੀ ਤਾਂ ਡੱਲੇਵਾਲ ਸਾਹਿਬ ਦੇ ਜੀਵਨ ਸਾਥੀ ਚੱਲ ਗਏ ਤੇ ਦੂਜੇ ਦਿਨ ਭੋਗ ਪਾ ਕੇ ਹਰਿਆਣੇ ਦੇ ਵਿੱਚ ਰੈਲੀ ਕਰ ਰਹੇ ਸੀਗੇ। ਅੱਜ ਅਚਾਨਕ ਬਣਦਾ ਸਾਰੇ ਪਰਿਵਾਰ ਨੂੰ ਸੰਸਕਾਰ 'ਚ ਸ਼ਾਮਲ ਹੋਣ ਲਈ ਸਾਡਾ ਵੀ ਫਰਜ਼ ਬਣਦਾ ਸਾਰੇ ਫੋਰਮ ਦੇ ਆਗੂਆਂ ਦਾ, ਪਰ ਜਿਹੜੇ ਦੇਸ਼ ਦੇ ਕਿਸਾਨਾਂ ਦੀ ਜਿਹੜੇ ਸਾਲ ਭਰ ਅਸੀਂ ਬਾਰਡਰਾਂ ਤੇ ਬੈਠੇ ਆ, ਉਹ ਜਿਹੜੀਆਂ ਮੀਟਿੰਗ ਤੇ ਨਜ਼ਰਾਂ ਲੱਗੀਆਂ ਨੇ, ਸਾਨੂੰ ਆਸ ਹੈ ਕੇਂਦਰ ਸਰਕਾਰ ਅੱਜ ਦੀ ਮੀਟਿੰਗ ਦੇ ਵਿੱਚ ਵਧੀਆ ਮਾਹੌਲ ਨਾਲ ਮੀਟਿੰਗ।
ਮੰਤਰੀ ਆ ਰਹੇ ਆ, ਕੋਈ ਜਾਣਕਾਰੀ?
ਵੇਖੋ, ਮੰਤਰੀ ਹਜੇ ਸਾਨੂੰ ਪੂਰੀ ਜਾਣਕਾਰੀ ਨਹੀਂ, ਪਰ ਇੰਨੀ ਜ਼ਰੂਰ ਹੈ ਕਿ ਮੰਤਰੀ ਆ ਰਹੇ ਨੇ।
ਕਿੰਨਾ ਟਾਈਮ ਚੱਲੇਗੀ ਮੀਟਿੰਗ?
ਮੀਟਿੰਗ ਇਹ ਤਾਂ ਸਰਕਾਰ ਤੇ ਨਿਰਭਰ ਹੈ। ਇਹ ਸਾਡੇ ਵੱਲੋਂ ਤਾਂ ਜਾਣ ਸਾਰ ਕਹਿ ਦੇਣਾ ਐਮਐਸਪੀ ਗਰੰਟੀ ਕਾਨੂੰਨ ਬਣਨਾ, ਅਸੀਂ ਤਾਂ 5 ਮਿੰਟਾਂ 'ਚ ਆ ਜਾਵਾਂਗੇ। ਇਹ ਸਰਕਾਰ ਤੇ ਨਿਰਭਰ।
ਕਿੱਦਾਂ ਦੇ ਆ ਡੱਲੇਵਾਲ ਸਾਹਿਬ, ਤੁਸੀਂ 4 ਘੰਟੇ ਲਾ ਕੇ ਇੱਥੇ ਪਹੁੰਚੇ ਆ, ਹਾਲਾਤ ਕਿੱਦਾਂ ਦੇ ਰਸਤੇ?
ਹਾਲਾਤ ਤਾਂ ਅਚਾਨਕ ਪਤਾ ਹੀ ਹੈ ਵੀ ਜਿਹੜੇ ਹਾਲਾਤਾਂ ਦੇ ਵਿੱਚੋਂ ਅਸੀਂ ਆਏ ਆ, ਟ੍ਰੈਫਿਕ ਦੇ ਵਿੱਚ ਦੀ ਆਏ ਆ, ਹਾਲਾਤ ਤਾਂ ਨਾਜ਼ੁਕ ਨੇ ਸਿਹਤ ਦੇ, ਪਰ ਫਿਰ ਵੀ ਹੌਸਲਾ ਬੁਲੰਦ।
ਸਾਡੀ 1 ਸਾਲ ਦੀ ਆ, ਉਹ ਰੰਗ ਲੈ ਕੇ ਆਈ ਆ। ਔਰ ਡੱਲੇਵਾਲ ਸਾਹਿਬ ਦਾ ਜਾਂ 81ਵੇਂ ਦਿਨ ਮਰਨ ਵਰਤ ਦਾ, ਔਰ ਉਹ ਜਿਹੜੀ ਉਹਦੀ ਘਾਲਣਾ ਵਾ, ਉਹਨੇ ਇਹ ਦਿਨ ਲੈ ਕੇ ਆਂਦਾ ਵਾ ਕਿ 14 ਫਰਵਰੀ ਦੀ ਮੀਟਿੰਗ ਸਾਨੂੰ ਮਿਲੀ ਸੀ 18 ਜਨਵਰੀ ਨੂੰ। ਸੋ ਡੱਲੇਵਾਲ ਸਾਹਿਬ ਖੁਦ ਵੀ ਇੱਥੇ ਪਹੁੰਚ ਚੁੱਕੇ ਨੇ। ਅਸੀਂ ਵੀ ਟ੍ਰੈਫਿਕ ਥੋੜਾ ਲੇਟ ਹੋ ਗਏ ਸੀਗੇ। ਅਸੀਂ ਬੜੇ ਪੋਜ਼ਿਟਿਵ ਐਟੀਟਿਊਡ ਨਾਲ ਮੀਟਿੰਗ ਵਿੱਚ ਜਾ ਰਹੇ ਹਾਂ ਔਰ ਜਿੰਨੀਆਂ ਸਾਡੀਆਂ ਮੰਗਾਂ ਨੇ ਸਰਕਾਰ ਕੋਲ, ਉਹ ਜਿੱਥੋਂ ਆਪਾਂ ਚਾਰ ਮੀਟਿੰਗਾਂ ਦਾ ਆਪਾਂ ਸ਼ੁਰੂ ਕੀਤਾ ਸੀਗਾ, ਉੱਥੋਂ ਹੀ ਆਪਾਂ ਜਿਹੜਾ ਵਾ ਸ਼ੁਰੂ ਕਰਕੇ ਕੀ ਨਾਲ ਦਾ ਅੱਗੇ ਮੀਟਿੰਗ ਜਿਹੜੀ ਵਧਾਵਾਂਗੇ।
ਤੁਹਾਨੂੰ ਲੱਗਦਾ ਹੈ ਕਿ ਤੁਸੀਂ ਕਹਿ ਰਹੇ ਹੋ ਕਿ ਗੱਲ ਜਿੱਥੇ ਟੁੱਟੀ ਸੀ ਉੱਥੋਂ ਸ਼ੁਰੂ ਕਰਨੀ ਹੈ, ਤਾਂ ਗੱਲ
ਜਿੱਥੋਂ ਖਤਮ ਹੋਈ ਸੀ, ਚਾਰ ਗੇੜ ਦੀ ਬੈਠਕਾਂ ਹੋਈਆਂ ਪਹਿਲਾਂ।
ਉੱਥੋਂ ਅੱਗੇ ਸ਼ੁਰੂ ਹੋ ਗਈ, ਉੱਥੋਂ ਹੀ ਅੱਗੇ ਸ਼ੁਰੂ।